ਯੂਪੀ ਦੇ Pragraj ਵਿੱਚ mahakumbh ਮੇਲਾ ਲੱਗਿਆ ਹੋਇਆ ਹੈ, ਜਿੱਥੇ ਹਰ ਰੋਜ਼ ਕਰੋੜਾਂ ਦੀ ਗਿਣਤੀ ਵਿੱਚ ਲੋਕ ਆ ਕੇ sangam ਘਾਟ ਤੇ ਇਸ਼ਨਾਨ ਕਰ ਰਹੇ ਨੇ। ਹਾਲਾਂਕਿ sangam ਘਾਟ ਵਿੱਚ ਹਰ ਰੋਜ਼ ਕਰੋੜ ਤੋਂ ਵੀ ਜ਼ਿਆਦਾ ਲੋਕ ਹੋਣ ਕਾਰਨ ਇਸ ਘਾਟ ਤੇ ਕਾਫੀ ਗੰਦਗੀ ਪਾਈ ਜਾਂਦੀ ਹੈ, ਪਰ ਹੁਣ ਤੁਹਾਨੂੰ sangam ਘਾਟ ਜਾਂ mahakumbh ਵਿੱਚ ਕਿਤੇ ਵੀ ਗੰਦਗੀ ਨਹੀਂ ਦਿਖੇਗੀ। ਜੀ ਹਾਂ, ਤੁਸੀਂ ਸਹੀ ਸੁਣਿਆ, mahakumbh ਦੋ ਹਜ਼ਾਰ ਪੱਚੀ ਦੇ ਸਫਾਈ ਕਰਮਚਾਰੀਆਂ ਨੇ ਕੁਝ ਨਵਾਂ ਦਿਖਾਇਆ ਹੈ, ਇੱਕ ਨਵਾਂ ਰਿਕਾਰਡ ਬਣਾਇਆ ਹੈ। mahakumbh ਦੋ ਹਜ਼ਾਰ ਪੱਚੀ ਵਿੱਚ ਇਤਿਹਾਸ ਰਚਿਆ ਗਿਆ ਹੈ। ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੀ ਹੋਵੇਗਾ ਕਿ mahakumbh ਅੱਜਕੱਲ੍ਹ ਆਪਣੀ ਨਵੀਂ-ਨਵੀਂ ਗੱਲਾਂ ਕਰਕੇ ਟ੍ਰੈਂਡਿੰਗ ਵਿੱਚ ਚੱਲ ਰਿਹਾ ਹੈ ਤੇ ਇੱਕ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਥੇ mahakumbh ਵਿੱਚ ਸਫਾਈ ਕਰਮਚਾਰੀਆਂ ਨੇ ਗਿਨੀਜ਼ ਬੁੱਕ ਆਫ਼ ਰਿਕਾਰਡ ਬਣਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਸਫਾਈ ਕਰਮਚਾਰੀਆਂ ਨੇ ਸਿਰਫ ਤੀਹ ਮਿੰਟਾਂ ਵਿੱਚ ਤ੍ਰਿਵੇਣੀ sangam ਘਾਟ ਦੀ ਸਫਾਈ ਕਰਕੇ ਗਿਨੀਜ਼ worldrecords ਵਿੱਚ ਆਪਣਾ ਨਾਮ ਦਰਜ ਕਰਾ ਲਿੱਤਾ ਹੈ। ਅੰਤਰਰਾਸ਼ਟਰੀ ਪੱਧਰ ਤੇ ਪਹਿਲੀ ਵਾਰ ਹੋਇਆ ਹੈ ਜਦੋਂ ਨਦੀ ਦੀ ਸਫਾਈ ਨੂੰ ਇੱਕ ਅੰਤਰਰਾਸ਼ਟਰੀ ਰਿਕਾਰਡ ਵਜੋਂ ਦਰਜ ਕੀਤਾ ਗਿਆ ਹੋਵੇ। ਇਤਿਹਾਸਕ ਮੁਹਿੰਮ ਤਿੰਨ ਵੱਖ-ਵੱਖ ਘਾਟਾਂ ਤੇ ਇਕੱਠੇ ਚਲਾਈ ਗਈ। mahakumbh ਮੇਲੇ ਦੀ ਸੀਈਓ ਆਕਾਂਕਸ਼ਾ ਰਾਣਾ ਨੇ ਇਸ ਪ੍ਰਾਪਤੀ ਨੂੰ ਵਿਸ਼ਵ ਪੱਧਰੀ ਕਾਮਯਾਬੀ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਸਾਡੀ ਨਦੀਆਂ ਨੂੰ ਸਾਫ਼ ਸੁਥਰਾ ਬਣਾਉਣ ਲਈ ਇੱਕ ਸ਼ਕਤੀਸ਼ਾਲੀ ਸ਼ੁਰੂਆਤ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਰਿਕਾਰਡ ਬਣਾਉਣ ਜਾ ਰਹੇ ਹਾਂ। ਪੰਦਰਾਂ ਹਜ਼ਾਰ ਤੋਂ ਜ਼ਿਆਦਾ ਸਫਾਈ ਕਰਮਚਾਰੀ ਇਸ ਯਤਨ ਦਾ ਹਿੱਸਾ ਹੋਣਗੇ। mahakumbh ਮੇਲੇ ਵਿੱਚ swachhbharat ਅਭਿਆਨ ਦੇ ਤਹਿਤ ਸਫਾਈ ਮੁਹਿੰਮ ਨੂੰ ਨਵੀਂ ਰਫ਼ਤਾਰ ਮਿਲੀ ਹੈ। ਇਸ ਮੁਹਿੰਮ ਲਈ ਵਿਸ਼ੇਸ਼ ਤਰੀਕੇ ਨਾਲ ਕਿਊ ਆਰ ਕੋਡ ਸਕੈਨਿੰਗ ਪ੍ਰਕਿਰਿਆ ਚਾਲੂ ਕੀਤੀ ਗਈ, ਜਿਸ ਰਾਹੀਂ ਹਰ ਕਰਮਚਾਰੀ ਦੀ ਹਾਜ਼ਰੀ ਅਤੇ ਯੋਗਦਾਨ ਦਰਜ ਕੀਤਾ ਜਾਵੇਗਾ। ਸੰਬੰਧੀ ਮੇਅਰ ਉਮੇਸ਼ ਗਣੇਸ਼ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ Pragraj ਹਮੇਸ਼ਾ ਤੋਂ ਹੀ ਮਨੁੱਖਤਾ ਦੇ ਸੰਦੇਸ਼ ਨੂੰ ਪ੍ਰਚਾਰਿਤ ਕਰਨ ਵਾਲਾ ਸ਼ਹਿਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅੱਜ swachhbharat ਦਾ ਸੰਕਲਪ ਇੱਕ ਨਵੇਂ ਪੱਧਰ ਤੇ ਪਹੁੰਚ ਗਿਆ ਹੈ। mahakumbh ਮੇਲੇ ਵਿੱਚ ਬਣੇ ਇਸ ਗਿਨੀਜ਼ ਬੁੱਕ ਆਫ਼ ਰਿਕਾਰਡ ਤੇ ਹਰ ਭਾਰਤੀ ਨੂੰ ਮਾਣ ਹੈ। mahakumbh ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਛਿਆਲੀ ਤੋਂ ਪੰਜਾਹ ਕਰੋੜ ਸ਼ਰਧਾਲੂ ਗੰਗਾ ਇਸ਼ਨਾਨ ਕਰ ਚੁੱਕੇ ਨੇ। ਇਸ worldrecord ਤੋਂ ਬਾਅਦ ਹਰ ਭਾਰਤੀ ਆਸ ਕਰਦਾ ਹੈ ਕਿ ਇਹ ਅਭਿਆਨ ਭਵਿੱਖ ਵਿੱਚ ਵੀ ਜਾਰੀ ਰਹੇ। ਪਵਿੱਤਰ ਨਦੀਆਂ ਦੀ ਸਫਾਈ ਸਾਰੇ ਸੰਸਾਰ ਲਈ ਇੱਕ ਪ੍ਰੇਰਣਾ ਬਣੇ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਆਲੇ ਦੁਆਲੇ ਅਤੇ ਨਦੀਆਂ ਦੀ ਸਵੱਛਤਾ ਵਿੱਚ ਪੂਰੀ ਜ਼ਿੰਮੇਵਾਰੀ ਨਿਭਾਓ।